ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਆਪਾਂ ਲੱਗੇ ਆ, ਜਿਹੜੀ ਉਦਣ ਮੂੰਗੀ ਵੱਢੀ ਸੀ ਆਪਾਂ, ਉਹ ਬਾਈ ਜੀ ਅੱਜ ਵਾਹੁਣ ਲੱਗੇ ਆ। ਤਵੀਆਂ ਨਾਲ ਵਾਹੀ ਜਾਂਦੇ ਆ। 18 ਤਵੀਆਂ ਨੇ, 1700 ਚੱਕਰ ਆ, ਚੌਥਾ ਮੀਡੀਅਮ ਗੇਅਰ ਆ। ਦੇਖੋ ਬਾਈ ਜੀ ਚੱਲਦਾ ਟਰੈਕਟਰ। ਜੀ ਬਾਈ ਜੀ ਦੋਹਰ ਲਾਉਣ ਲੱਗ ਗਏ ਜੀ। ਬਾਈ ਜੀ ਹੁਣ ਆਪਾਂ ਇੱਧਰ ਆ ਗਏ ਜੀ, ਇੱਧਰ ਵਾਹੁੰਦੇ ਆ। ਹਾਂਜੀ ਬਾਈ ਜੀ, ਆਪਾਂ ਵਾਹਤੀ ਹੁਣ ਆਪਣੀ ਮੂੰਗੀ ਵਾਲੀ, ਤੇ ਇਸ ਤੋਂ ਬਾਅਦ ਹੁਣ ਹਲ ਪਾ ਕੇ ਲਿਆਉਂਦੇ ਆ। ਕੇਰਾਂ ਆਪਾਂ ਦੋ ਵਾਰ ਤਵੀਆਂ ਨਾਲ ਵਾਹਤੀ ਜੀ। ਹਾਂਜੀ ਬਾਈ ਜੀ, ਆਪਾਂ ਕੱਲ੍ਹ ਵਾਹ ਕੇ ਗਏ ਸੀਗੇ ਤਵੀਆਂ ਨਾਲ। ਅੱਜ ਬਾਈ ਜੀ ਆਪਾਂ ਹਲਾਂ ਨਾਲ ਵਾਹੁਣ ਆਏ ਆ। ਆਪਾਂ ਹਲ ਖੋਲ੍ਹ ਲਏ। ਦੇਖੋ ਬਾਈ ਜੀ, ਬਾਕੀ ਕੰਮ ਸਿਰਾ ਕਰਾ ਦੇਣਾ ਆਪਾਂ ਪੂਰਾ ਅੱਜ। ਤਵੀਆਂ ਨਾਲ ਵਾਹ ਕੇ ਤਿਆਰ ਕਰੀਏ ਜੀ ਹੁਣ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ। ਬਾਈ ਜੀ ਲੱਗ ਗਏ ਵਾਹੁਣ। ਵਾਹਤੀ ਜੀ, ਹੁਣ ਇੰਨੀ ਰਹਿ ਗਈ। ਵਾਹੀ ਜਾਂਦੇ ਆ।